ਮਹਾਰਾਜ ਕਹਿੰਦੇ ਨੇ, ਮਾਤਾਵਾਂ ਦੇਵੀਆਂ ਨਹੀਂ ਰਹੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਗ੍ਰਸਤੀ ਹਾਂ, ਐਵੇਂ ਕੋਈ ਕੌੜੀ ਗੱਲ ਕਹਿਣਾ ਨਹੀਂ ਚਾਹੁੰਦਾ, ਸਤਿਗੁਰੂ ਨੇ ਜੋ ਲਿਖਿਆ ਮੈਂ ਕਹਿ ਦਿਆਂ। ਮਹਾਰਾਜ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਇਹ ਕਲਯੁਗ ਦੇ ਜਿਹੜੇ ਪੈਦਾ ਹੋ ਰਹੇ ਨੇ, ਜਿੰਨ ਭੂਤ ਪੈਦਾ ਹੋ ਰਹੇ ਨੇ, ਮਾਵਾਂ ਠੀਕ ਨਹੀਂ ਨੇ। ਇਹ ਪਹਿਲੇ ਪਾਤਸ਼ਾਹ ਜੀ ਦੀ ਰਚਨਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਹੈ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਝਨੂਰਾ ਧੀ ਝਨੂਰੀ, ਜੋਰੂ ਜਿੰਨਾਂ ਦਾ ਸਿਕਦਾਰ। ਪੁੱਤ ਤੇ ਜਿੰਨ ਭੂਤ ਹੈ, ਧੀਆਂ ਵੀ ਜਿੰਨ ਭੂਤ ਨੇ। ਪੁੱਤ ਤੇ ਭੈੜੇ ਹਨ, ਧੀਆਂ ਵੀ ਭੈੜੀਆਂ ਨੇ। ਇੰਜ ਭੂਤ ਪੈਦਾ ਹੋ ਰਹੇ ਨੇ, ਇਸ ਤੋਂ ਮਤਲਬ ਹੈ ਮਾਤਾਵਾਂ ਠੀਕ ਨਹੀਂ ਰਹੀਆਂ, ਗੁਸਤਾਖੀ ਮਾਫ਼, ਠੀਕ ਨਹੀਂ ਰਹੀਆਂ। ਇਹਨੂੰ ਵੀ ਖੋਲ੍ਹਦੇ ਨੇ ਗੁਰੂ ਨਾਨਕ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਸਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਅਵਰ ਨ ਸੱਚਾ ਭਾਲ। ਰੰਨਾਂ ਬੋਦੀਆਂ ਚੰਚਲ ਹੋ ਗਈਆਂ ਇਤਨੀਆਂ, ਸਰੀਰ ਦੀ ਨੁਮਾਇਸ਼ ਕਰਨੀਆਂ ਚਾਹੁੰਦੀਆਂ ਨੇ। ਯੂਰਪ ਤੇ ਕਰੀਬਨ ਕਰੀਬਨ ਇੰਜ ਕਹਿ ਲਓ 80% ਨਗਨ ਹੋ ਚੁੱਕੇ ਹੈ। ਨਗਨ ਔਰਤਾਂ ਘੁੰਮ ਰਹੀਆਂ ਨੇ। ਪੁਰਸ਼ ਹੋਏ ਸਈਆਦ, ਤੇ ਸਈਆਦ ਲਫ਼ਜ਼ ਫਾਰਸੀ ਦਾ ਹੈ, ਸ਼ਿਕਾਰੀ ਨੂੰ ਕਹਿੰਦੇ ਨੇ। ਪੁਰਸ਼ ਸ਼ਿਕਾਰੀ ਬਣੇ ਫਿਰਦੇ ਨੇ, ਦੇਖਣਾ ਚਾਹੁੰਦੇ ਨੇ। ਤੇ ਇਸਤਰੀਆਂ ਨਗਨਤਾ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀਆਂ ਨੇ, ਕਰ ਰਹੀਆਂ ਨੇ, ਕਰ ਰਹੀਆਂ ਨੇ। ਪੱਛਮ ਦੀ ਨਕਲ ਤੇ ਭਾਰਤ ਵੀ ਚੱਲ ਰਿਹਾ ਹੈ, ਇੱਥੇ ਵੀ ਸਹਿਜੇ ਸਹਿਜੇ ਐਸਾ ਹੁੰਦਾ ਜਾ ਰਿਹਾ ਹੈ। ਯੂਰਪ ਤੇ ਨਗਨ ਹੋ ਚੁੱਕੇ ਹੈ, ਪੁਰਸ਼ ਸ਼ਿਕਾਰੀ ਬਣ ਗਏ, ਜੋ ਕੁਝ ਗੁਰੂ ਨਾਨਕ ਨੇ ਆਖਿਆ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਸ਼ਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਅਵਰ ਨ ਸੱਚਾ ਭਾਲ। ਐਸੀਆਂ ਮਾਵਾਂ ਹੋਣਗੀਆਂ ਤਾਂ ਫਿਰ ਭੂਤ ਪ੍ਰੇਤਾਂ ਦਾ ਹੀ ਜਨਮ ਹੋਣਾ ਹੈ, ਹੋਰ ਕੀ ਹੈ? ਫਿਰ ਦੇਵਤੇ ਜਨਮ ਲੈਣ ਨੂੰ ਤਰਸਣਗੇ। ਕਬੀਰ ਕਹਿ ਵੀ ਰਹੇ ਨੇ, ਇਸ ਦੇਹੀ ਕੋ ਸਿਮਰੇ ਦੇਵ। ਦਿਨ ਰਾਤ ਦੇਵਤੇ ਚਿਤਵਦੇ ਪਏ ਨੇ ਵੀ ਕਿਸੇ ਤਰੀਕੇ ਨਾਲ ਸਾਡਾ ਜਨਮ ਹੋਵੇ।